ਮਾਨ ਸਰਕਾਰ ਦੇ ਵੱਲੋਂ ਜੋ ਕਿਸਾਨ ਜਥੇਬੰਦੀਆਂ ਨੂੰ ਖੁੱਲੀ ਚੁਣੌਤੀ ਬਹਿਸ ਦੇ ਲਈ ਦਿੱਤੀ ਗਈ ਸੀ, ਹੁਣ ਕਿਸਾਨ ਜਥੇਬੰਦੀਆਂ ਨੇ ਉਹ ਚੈਲੰਜ ਕਬੂਲ ਕਰ ਲਿਆ ਹੈ ਤੇ ਜਿਸ ਤੋਂ ਬਾਅਦ ਡੱਲੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉੱਥੇ ਇਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਚੁਣੌਤੀ ਕਿਸਾਨਾਂ ਨੂੰ ਦਿੱਤੀ ਹੈ, ਅਸੀਂ ਕਬੂਲ ਕਰਦੇ ਹਾਂ ਤੇ ਇਹ ਜਿਹੜੀ ਬਹਿਸ ਆ ਮੀਡੀਆ ਦੇ ਸਾਹਮਣੇ ਜ਼ਰੂਰ ਹੋਣੀ ਚਾਹੀਦੀ ਹੈ। ਤੇ ਦੂਜੇ ਪਾਸੇ ਹੁਣ ਕਿਸਾਨ ਜਥੇਬੰਦੀਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ, ਪਲਟਵਾਰ ਲਗਾਤਾਰ ਹੋ ਰਹੇ ਨੇ। ਡੱਲੇਵਾਲ ਦਾ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਲਗਾਤਾਰ ਬਿਆਨ ਦਿੱਤਾ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਕੁਝ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਸ਼ਰੇਆਮ ਧੱਕੇਸ਼ਾਹੀ ਹੈ ਜਿਹੜੀ ਕਿ ਪ੍ਰਸ਼ਾਸਨ ਅਤੇ ਸਰਕਾਰ ਦੀ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਦਿਖਾਈ ਦੇ ਰਹੀ ਹੈ, ਪਰੰਤੂ ਅਸੀਂ ਦਬਣ ਵਾਲੇ ਨਹੀਂ ਆ ਤੇ ਜੇਕਰ ਸਾਡੇ ਤੋਂ ਜੋ ਵੀ ਸੰਘਰਸ਼ ਦੇ ਲਈ ਅਸੀਂ ਜੋ ਕਰਨਾ ਹੋਇਆ ਅਸੀਂ ਉਹ ਜ਼ਰੂਰ ਕਰਾਂਗੇ, ਪਰੰਤੂ ਅਸੀਂ ਪਿੱਛੇ ਹਟਣ ਵਾਲੇ ਨਹੀਂ ਆ। ਤੇ ਕਿਸਾਨਾਂ ਨੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਮੁੜ ਤੋਂ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਆ ਡੱਲੇਵਾਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੁੱਖ ਮੰਤਰੀ ਪੰਜਾਬ ਤੇ ਅਰਵਿੰਦ ਕੇਜਰੀਵਾਲ ਦੇ ਪੁਤਲੇ ਫੂਕਣ ਦਾ ਐਸਕੇਐਮ ਨਾਨ ਪੋਲੀਟੀਕਲ ਨੇ ਪ੍ਰੋਗਰਾਮ ਦਿੱਤਾ ਹੈ, ਉਹਦੇ ਤਹਿਤ ਤੁਸੀਂ ਇਹ ਕਰ ਰਹੇ ਹੋ। ਦੋਸਤੋ, ਸਵਾਲ ਇਹ ਹੈ ਕਿ ਆਪਾਂ ਨੂੰ ਇਹ ਕਿਉਂ ਕਰਨਾ ਪੈ ਰਿਹਾ ਹੈ? ਇਹ ਆਪਾਂ ਨੂੰ ਇਸ ਲਈ ਕਰਨਾ ਪੈ ਰਿਹਾ ਹੈ ਕਿ ਬਠਿੰਡੇ ਡਿਸਟ੍ਰਿਕਟ ਦਾ ਪਿੰਡ ਜਿਹੜਾ ਕਸੋਖਾਨਾ ਹੈ, ਬੇਇਨਸਾਫੀ ਉਹਨਾਂ ਪਿੰਡ ਦੇ ਲੋਕਾਂ ਨਾਲ ਹੋਈ। ਮੌੜ ਮੰਡੀ ਦਾ ਗੰਦਾ ਪਾਣੀ ਕੱਢ ਕੇ ਸੇਮ ਨਾਲੇ 'ਚ ਪਾਉਣਾ ਹੈ। ਹਮੇਸ਼ਾ ਇਹ ਹੁੰਦਾ ਹੈ ਕਿ ਬਈ ਗੰਦਾ ਪਾਣੀ ਕੱਢ ਕੇ ਬਾਹਰ ਦੀ ਬਾਹਰ ਸੇਮ ਨਾਲਿਆਂ 'ਚ ਵਗੈਰਾ 'ਚ ਪਾਇਆ ਜਾਂਦਾ ਹੈ। ਪਹਿਲੀ ਵਾਰੀ ਹੋਇਆ ਹੈ ਕਿ ਗੰਦਾ ਪਾਣੀ ਪਿੰਡ ਦੇ ਵਿਚਕਾਰ ਦੀ ਲੰਘਾਇਆ ਜਾ ਰਿਹਾ ਹੈ। ਕਸੋਖਾਨਾ ਪਿੰਡ ਦੇ ਬਿਲਕੁਲ ਵਿਚਾਲ ਦੀ ਗੰਦਾ ਪਾਣੀ ਲੰਘਾਉਣ ਦਾ ਉਪਰਾਲਾ ਕੀਤਾ ਸਰਕਾਰ ਨੇ, ਲੋਕਾਂ ਨੇ ਵਿਰੋਧ ਕਰਨਾ ਸ਼ੁਰੂ ਕੀਤਾ। ਗੱਲ ਸਮਝੋ ਜੇ, ਗੱਲ ਬੜੀ ਬਰੀਕ ਹੈ, ਸਮਝਣ ਵਾਲੀ ਗੱਲ ਹੈ। ਦੇਖਿਓ ਇਹਦੀਆਂ ਤਾਰਾਂ ਕਿੱਥੇ ਜਾ ਕੇ ਜੁੜਨੀਆਂ ਹੈ। ਇਹ ਕਿਉਂ ਹੋਇਆ? ਉਸ ਐਮਐਲਏ ਸੁਖਬੀਰ ਮਾਈਸਰਖਾਨਾ ਨੂੰ ਲੋਕਾਂ ਨੇ ਸਵਾਲ ਕੀਤੇ ਨੇ ਤੇ ਉਹ ਕਹਿੰਦਾ ਵੀ ਇਹ ਪਿੰਡ ਤਾਂ ਸਾਰਾ ਅਕਾਲੀਆਂ ਤੇ ਕਾਂਗਰਸੀਆਂ ਦਾ, ਇਹਨਾਂ ਨੇ ਕਿਹੜਾ ਮੈਨੂੰ ਵੋਟਾਂ ਦਿੱਤੀਆਂ, ਇਹ ਮੇਰੇ ਤੇ ਸਵਾਲ ਕਰਦੇ ਆ। ਭਾਈ, ਜਦੋਂ ਤੂੰ ਐਮਐਲਏ ਬਣ ਗਿਆ, ਤੁਹਾਡੀ ਸਰਕਾਰ ਬਣਤੀ ਬਣਾਤੀ, ਤੁਹਾਨੂੰ 92 ਜਿਤਾ ਕੇ ਤੁਹਾਡੇ ਹੱਥ 'ਚ ਪੰਜਾਬ ਦੀ ਵਾਗਡੋਰ ਦੇਤੀ ਹੈ, ਉਸ ਵੇਲੇ ਤਾਂ ਫਿਰ ਤੁਹਾਡੇ ਤੋਂ ਸਵਾਲ ਲੋਕ ਤਾਂ ਪੁੱਛਣਗੇ, ਵੋਟਾਂ ਪਾਈਆਂ ਚਾਹੇ ਨਹੀਂ ਪਾਈਆਂ ਕਿਸੇ ਨੇ, ਤੁਸੀਂ ਸਾਰਿਆਂ ਦੇ ਹੋ। ਔਰ ਉਸ ਪਿੰਡ ਦੇ ਨਾਲ ਕਿੜ ਕੱਢਣ ਦੀ ਮਨਸ਼ਾ ਦੇ ਨਾਲ, ਪੋਲੀਟੀਕਲੀ ਕਿੜ ਕੱਢਣ ਵਾਸਤੇ ਇਹ ਗੰਦਾ ਪਾਣੀ ਉਸ ਪਿੰਡ ਦੇ ਵਿੱਚ ਦੀ ਲੰਘਾਉਣ ਦੀ ਪੂਰੀ ਸਿਰ।